ਕਬੀਰ ਜੀ ਨੇ ਅੰਤਲੇ ਸਾਹ ਲੈਣ ਤੋਂ ਪਹਿਲਾਂ ਜਿਹੜੇ ਸ਼ਬਦ ਉਚਾਰਨ ਕੀਤੇ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੇ ਮਹਾਰਾਜ ਨੇ। ਹਜ਼ੂਰ ਨੇ ਫਰਮਾਇਆ, ਬਾਬਾ ਜੀ ਨੇ, ਜੇ ਮਨ 'ਚ ਹੋਵੇ ਪਾਪ, ਮਨ ਹੋਵੇ ਕਠੋਰ, ਮਨ ਹੋਵੇ ਲੋਕਾਂ ਦਾ ਹੱਕ ਖੋਹ ਕੇ ਖਾਂਦਾ, ਤੇ ਲਿਬਾਸ ਭਾਵੇਂ ਧਰਮੀਆਂ ਵਾਲਾ ਹੋਵੇ, ਕਹਿੰਦੇ ਮਨ ਦਾ ਕਠੋਰ ਬੰਦਾ ਬਨਾਰਸ ਵਿੱਚ ਮਰ ਜਾਏ, ਬਨਾਰਸ ਨੇ ਉਹਨੂੰ ਮੁਕਤ ਨਹੀਂ ਕਰਨਾ। ਤੇ ਰੱਬ ਦੀ ਭਗਤੀ ਕਰਨ ਵਾਲਾ ਜੇ ਮਗਹਰ ਵਿੱਚ ਵੀ ਮਰ ਜਾਏ ਤੇ ਮਗਹਰ ਉਹਨੂੰ ਨਰਕਾਂ ਵਿੱਚ ਨਹੀਂ ਲਿਜਾ ਸਕਦੀ। ਉਹਨਾਂ ਦਾ ਸ਼ਬਦ ਹੈ, ਮਨੁ ਕਠੋਰ ਮਰੈ ਬਨਾਰਸ। ਇਹਦੇ ਅਰਥ ਮੈਂ ਕਰੀ ਜਾਣਾ, ਮਨ ਦਾ ਕਠੋਰ ਬੰਦਾ ਜੇ ਬਨਾਰਸ ਵਿੱਚ ਮਰੇਗਾ, ਨਰਕ ਨਾ ਬਾਂਚਿਆ ਜਾਈ, ਉਹ ਨਹੀਂ ਨਰਕ ਤੋਂ ਬਚ ਸਕਦਾ। ਪਰ ਹਰ ਕਾ ਸੰਤ ਮਰੈ ਹੜੰਬੈ, ਸਗਲੀ ਸੈਨ ਤਰਾਈ। ਬੰਦਗੀ ਕਰਨ ਵਾਲਾ ਜਿਹਨੂੰ ਕਠੋਰ ਧਰਤੀ, ਮੈਂ ਤਾਂ ਕਹਿਣਾ ਹੁੰਦਾ ਪਿਆਰਿਓ, ਸੰਤ ਦੋਜ਼ਖ ਵਿੱਚੋਂ ਵੀ ਨਿਕਲ ਜਾਏ ਤੇ ਸਵਰਗ ਬਣ ਜਾਂਦਾ ਹੈ। ਸਾਕਤ ਬੰਦੇ ਨੂੰ ਸਵਰਗ ਵੀ ਦੇ ਦਿਓ, ਦੋਜ਼ਖ ਬਣਾ ਕੇ ਰੱਖ ਦਿੰਦਾ। ਇਹ ਤਾਂ ਬੰਦੇ ਤੇ ਨਿਰਭਰ ਹੈ।